ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਤੁਹਾਡਾ ਸਵਾਗਤ ਹੈ ਜੀ ਆਪਣੀ ਵੀਡੀਓ ਦੇ ਵਿੱਚ। ਨਾ ਜਿਹੜੇ ਸੱਜਣ ਮਿੱਤਰ ਆ, ਰੋਜ਼ ਦੀ ਤਰ੍ਹਾਂ ਆਪਾਂ ਤੋਂ ਕੱਟੀਆਂ ਖਰੀਦਦੇ ਰਹਿੰਦੇ ਨੇ, ਆਪਣੇ ਕੱਟੀਆਂ ਲਗਾਤਾਰ ਵਿਕਰੀ ਚ ਆਉਂਦੀ ਰਹਿੰਦੀਆਂ। ਅੱਜ ਨਾ ਆਪਣੇ ਕੋਲੇ ਪੂਰੀਆਂ ਦੋ ਨਸਲ ਦੀਆਂ, ਪੂਰੀ ਚੰਗੀ ਨਸਲ ਦੀਆਂ ਕੱਟੀਆਂ ਆਈਆਂ ਗਈਆਂ। ਇੱਕ ਬੂਰੇ ਰੰਗ 'ਚ ਆ, ਇੱਕ ਨੀਲੇ ਰਾਵੀ ਨੀਲੀ ਰਾਵੀ ਨਸਲ 'ਚ ਆ। ਤੇ ਪੂਰੀਆਂ ਚੰਗੀਆਂ ਕੱਟੀਆਂ, ਸਾਲ ਸਾਲ ਬਾਈ ਦੇ ਦੱਸਣ ਮੁਤਾਬਕ ਉਮਰ ਹੈ। ਆਪਣਾ ਪਿੰਡ Mehta, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਮਿੱਤਰੋ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ। ਲਗਾਤਾਰ ਆਪਣੇ ਕੋਲੇ ਵਿਕਰੀ 'ਚ ਕੱਟੀਆਂ ਆਉਂਦੀਆਂ, ਆਪਣੇ ਫਾਰਮ ਤੋਂ ਵੀਡੀਓ ਤੁਹਾਨੂੰ ਫੇਰ ਬਣਾ ਰਹੇ ਆ। ਤੇ ਜਿਹੜੇ ਵੀ ਸੱਜਣ ਮਿੱਤਰ ਨੇ ਆਪਾਂ ਤੋਂ ਮੋਹਰਾ ਨਸਲ ਦੀ, ਨੀਲੀ ਰਾਵੀ ਨਸਲ ਦੀ ਜੋ ਵੀ ਕੱਟੀ ਦੀ ਜ਼ਰੂਰਤ ਹੁੰਦੀ ਹੈ, ਆਪਣੇ ਨਾਲ ਸ- ਸੰਪਰਕ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਇੱਕ ਨਸਲ ਦੀ ਕੱਟੀ ਵੀ ਲਿਆ ਸਕੀਏ। ਅੱਜ ਨਾ ਦੋ ਕੱਟੀਆਂ ਆਈਆਂ, ਦੋਨੇ ਪੂਰੀਆਂ ਚੰਗੀਆਂ। ਬਾਕੀ ਜੋ ਦੀ ਜਾਣਕਾਰੀ ਹੋ ਮਾੜਾ ਤੋਰ ਫੇਰ ਕੇ ਆਪਣਾ ਭਰਾ ਦਿਖਾ ਦੂਗਾ, ਤੇ ਤੁਹਾਨੂੰ ਜੇ ਵੀ ਕੋਈ ਲ- ਫੋਨ ਤੇ ਗੱਲਬਾਤ ਕਰ ਸਕਦੇ ਹੋ, ਲੰਗ ਦੀ, ਖੋੜ ਸਾਂਪ ਦੀ, ਉਹ ਆਪਣੀ ਗਾਰੰਟੀ ਹੋਊਗੀ। ਆਓ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਬਾਈ ਕਿੰਨੀਆਂ ਕੱਟੀਆਂ ਤੇਰੇ ਕੋਲ?
ਦੋ ਨੇ ਬਈ।
ਦੋ ਬਾਈ। ਆਹ ਕੱਟੀ ਦੀ ਉਮਰ ਕਿੰਨੀ ਆ?
ਸਾਲ ਦੀ ਹੈ ਜੀ।
ਸਾਲ ਦੀ। ਥਣ?
ਚਾਰ ਹੀ।
ਥਣ ਬਾਈ ਦੇ ਦੱਸਣ, ਚਾਰ ਥਣ ਨੇ, ਪੂਰੇ ਚੰਗੇ ਥਣ ਨੇ। ਮਾੜਾ ਤੋੜ ਕੇ ਦਿਖਾ ਦੇ ਬਾਈ, ਕਈ ਵਾਰ ਲੰਗ ਲੁੰਗ ਦਾ ਹਨਾ, ਕਈ ਵਾਰ ਵੀਡੀਓ ਤੇ ਮੰਗਾਉਂਦਾ ਅਗਲਾ, ਫਿਰ ਔਖਾ ਹੋ ਜਾਂਦਾ। ਕੱਟੀ ਪੂਰੀ ਬਣਨ ਵਾਲੀ ਆ, ਸਿੰਗੀ ਸੁੰਗੀ ਬਹੁਤ ਚੰਗੀ ਆ ਕੱਟੀ ਦੀ ਬਾਈ।
ਹਾਂ, ਸਿੰਗ ਮੌਣ ਲੱਗ ਗਈ, ਬਸ ਉਰੇ ਮੌਣ ਲੱਗ ਗਈ।
ਪੂਰੀ ਚੰਗੀ ਬੂਰੀ ਨਸਲ ਦੀ ਕੱਟੀ ਆ। ਮੋੜ ਲਿਓ ਬਾਈ ਜੀ। ਇਹ ਦੋ ਰੰਗ ਤਾਂ ਦੇ ਨੇ, ਇੱਕ ਧੁੱਪ ਤੇ ਛਾਂ ਦਾ ਕੰਬੀਨੇਸ਼ਨ ਹੋ ਜਾਂਦਾ ਬਾਈ। ਸਾਲ ਦੀ ਇਹਦੀ ਉਮਰ ਆ ਬਾਈ, ਕੱਟੀ ਪੂਰੀ ਬਣਨ ਵਾਲੀ ਆ। ਨੰਬਰ ਦੋ ਤੇ ਨੀਲੀ ਰਾਵੀ। ਨੀਲੀ ਰਾਵੀ ਦੇਖ, ਚਾਰੇ ਪੈਰ ਚਿੱਟੇ ਆ ਤੇ ਝੋਲੀ ਦੇਖ ਲਓ, ਬਟਨਾਂ ਵਾਲੀ ਝੋਲੀ ਆ। ਤੇ ਅੱਖਾਂ 'ਚ ਵੀ ਜਵਾਬ ਨੇ, ਅੱਖਾਂ 'ਚ ਜਵਾਬ ਦਿਖਾ ਦੇ ਬਾਈ।
ਅੱਖਾਂ ਦੇ।
ਅੱਖਾਂ 'ਚ ਵੀ ਦੇਖੋ ਜਵਾਬ ਨੇ, ਤੇ ਫੇਸ ਫੂਸ ਵੀ ਬਹੁਤ ਸੋਹਣਾ ਹੈਗਾ। ਤੋੜ ਕੇ ਦਿਖਾ ਦਿਓ ਬਾਈ ਜੀ ਇੱਕ ਮਾੜਾ ਜਿਹਾ, ਇੱਧਰ ਨੂੰ ਮਾੜਾ ਜਿਹਾ ਤੋੜ ਦਿਓ, ਇਹਨੂੰ ਲੰਮਾ ਜਿਹਾ ਕਰਕੇ ਤੋੜ ਦਿਓ। ਪੂਰੀ ਚੰਗੀ ਜਾਤ ਚ ਆ ਕੱਟੀ। ਬਾਕੀ ਹੈ ਨਾ ਫੀਡ ਦੇ ਗੱਟੇ ਲਾਗੇ ਦੋ ਤਿੰਨ, ਪੂਰੀ ਚੰਗੀ ਬਣਨਾ ਕੱਟੀ ਨੇ। ਬਾਕੀ ਹਜੇ ਬੱਚਾ ਹੀ ਆ, ਕੋਈ ਬਾਹਲੀ ਉਮਰ ਵੀ ਨਹੀਂ ਕੱਟੀ ਦੀ। ਨੀਲੀ ਰਾਵੀ ਨਸਲ ਦੀ ਆ, ਚਾਰੇ ਪੈਰਾਂ ਦੀਆਂ ਨਿਸ਼ਾਨੀਆਂ ਸਾਰੀਆਂ ਕਵਰ, ਮੂੰਹ ਚਿੱਟਾ ਗਾ ਤੇ ਅੱਖਾਂ 'ਚ ਘੇਰਿਆ ਛੂਹ ਤੇ ਵੀ ਨਿਸ਼ਾਨ ਹੈ। ਤੇ ਜਿਹੜੇ ਸੱਜਣ ਮਿੱਤਰ ਨੂੰ ਕੱਟੀਆਂ ਦੀ ਜ਼ਰੂਰਤ ਹੋਈ ਨਾ, ਦੋ ਕੱਟੀਆਂ ਆਪਣੇ ਕੋਲੇ ਨੀਲੀ ਰਾਵੀ ਤੇ ਬੂਰੀ ਨਸਲ ਦੀ ਕੱਟੀਆਂ ਆਪਣੇ ਕੋਲੇ ਵਿਕਾਊ ਨੇ। ਜਿਹੜੇ ਵੀ ਸੱਜਣ ਮਿੱਤਰ ਨੂੰ ਆਪਾਂ ਤੋਂ ਕੱਟੀਆਂ ਦੀ ਜ਼ਰੂਰਤ ਹੁੰਦੀ ਆ, ਆਪਣੇ ਚੈਨਲ ਨੂੰ Jot Dairy Farm Mehta ਨੂੰ ਸਬਸਕ੍ਰਾਈਬ ਜ਼ਰੂਰ ਕਰ- ਜ਼ਰੂਰ ਕਰਿਓ ਤਾਂ ਕਿ ਆਪਣੇ ਕੋਲੇ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਜਿਹੜੇ ਵੀ ਸੱਜਣ ਮਿੱਤਰ ਨੇ ਨਾ ਲਗਾਤਾਰ ਕੱਟੀਆਂ ਦੀ ਜ਼ਰੂਰਤ ਹੁੰਦੀ, ਜੇ ਆਪਾਂ ਤੋਂ ਵੀਡੀਓ ਵੀ ਬਣਵਾਉਣੀ ਹੋਵੇ, ਕੱਟੀ ਦੀ ਰੀਲ ਬਣਾ ਕੇ ਭੇਜਣੀ ਹੁੰਦੀ, ਫ੍ਰੀ ਐਡ ਕਰਦੇ ਆ ਆਪਾਂ। ਜੋ ਵੀ ਸੱਜਣ ਮਿੱਤਰ ਹੋਊਗਾ ਆਪਾਂ ਨੂੰ ਰੀਲ ਬਣਾ ਕੇ ਭੇਜ ਸਕਦਾ। ਆਪਣਾ ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਵਾਲੇ ਨੰਬਰ ਤੇ ਜਦੋਂ ਮਰਜ਼ੀ ਆਪਾਂ ਤੋਂ ਫ੍ਰੀ ਵੀਡੀਓ ਪਵਾ ਸਕਦੇ ਹੋ, ਰੀਲ ਬਣਾ ਕੇ ਬਾਈ ਪੈਂਤੀ ਮਿੰਟਾਂ ਦੀ, ਚਾਲੀ ਮਿੰਟਾਂ ਦੀ ਐਡ ਕਰਾ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।